ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਦੋ ਮੱਝਾਂ ਵਿਖਾਉਨੇ ਆ, ਤੋਕੜਾਂ ਗੱਬਣਾਂ ਤੇ ਵਧੀਆ ਮੱਝਾਂ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ ਵੀਰ ਜੀ।
ਹੋਰ ਭੋਲਾ ਜੀ, ਮਾਣਾ ਠੀਕ ਠਾਕ?
ਸਭ ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ। ਹਾਂਜੀ। ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ।
ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਮਈਆਂ ਵਿਖਾਉਣੇ ਚੰਗੀਆਂ ਟੌਪ ਦੀਆਂ।
ਠੀਕ ਹੈ ਜੀ।
ਦੋਵੇਂ ਤੋਕੜਾਂ ਗੱਬਣਾਂ।
ਤੋਕੜਾਂ ਗੱਬਣਾਂ ਜੀ।
ਤੋਕੜਾਂ ਗੱਬਣਾਂ ਤੇ ਝੋਟੀਆਂ ਦੋਵੇਂ ਚੰਗੀਆਂ।
ਹਾਂਜੀ।
ਆਹ ਮਹੀਂ ਵੀਰ ਪਰਲੇ ਵੱਡੇ ਬੜੇ ਰਿਕਾਰਡ ਵਾਲੀ ਮਹੀਂ।
ਠੀਕ ਜੀ।
ਤੇ ਦੋਵੇਂ ਮਹੀਆਂ ਚੰਗੀਆਂ, ਦੁੱਧ ਦੋਵਾਂ ਦੇ ਕੋਲ ਵਧੀਆ ਚਵਾਵਾਂ, 10-10 ਕਿਲੋ ਵਾ ਹੁਣ।
ਠੀਕ ਜੀ।
ਤੇ ਚੰਗੇ ਦੁੱਧ ਵਾਲੀਆਂ ਵੀਰ ਮਹੀਆਂ ਰੱਖਦਾ ਕਿ ਵੱਡੀ ਤੋਂ ਵੱਡੀ ਮਹੀਂ ਰੱਖਦਾ।
ਹਾਂਜੀ।
ਕੋਈ ਮਹੀਆਂ ਸਾਰੀਆਂ ਉਹ ਕੋਲ ਕੋਈ 40-45 ਮਹੀਆਂ ਆ।
ਠੀਕ ਜੀ।
ਸੱਜਣਾ ਪਾ ਲੈਂਦਾ, ਤੋਕੜਾਂ ਗੱਬਣਾਂ ਦੇ ਦਿੰਦਾ, ਪਰ ਮਹੀਆਂ ਸਾਰੀਆਂ ਡੇਅਰੀ ਦਾ
ਹਾਂਜੀ, ਹਾਂਜੀ, ਕੋਈ ਡੇਅਰੀ ਦਾ ਕੰਮ ਹੈ ਨਾ, ਕੰਮ ਚੱਲੀ ਜਾਂਦਾ।
ਵੀਰ ਹੋਣੀਆਂ ਵਾ 40-45 ਗਾਈਆਂ, 70-80 ਮਈਆਂ।
ਸਾਢੇ 3 ਮਹੀਨਿਆਂ ਦੀ।
ਵੱਡਾ ਫਾਰਮ ਹੈ ਉਹਨਾਂ ਦਾ।
ਵੱਡਾ ਫਾਰਮ।
ਹੁਣ ਇਹ ਫੋਨ ਹੋ ਬੜੀ ਮਹੀਂ ਵੀਰ ਖੜਨ ਦਿਆ।
ਠੀਕ ਹੈ।
ਆਪਣੇ ਕੋਲ ਤਾਜੀ ਲੈ ਆਉਂਦਾ, ਤੋਕੜਾਂ ਗੱਬਣਾਂ ਪਾ ਇੱਕ ਅੱਡੀ ਝੋਟੀ ਦਾ ਜੰਪ ਵਾਲਿਆ, ਸਿੰਗ ਦਾ ਖੋਖਾ ਜ਼ਰੂਰ ਲੱਥਾ, ਪਰ ਮਗਰ ਕੱਟੀ ਆ।
ਠੀਕ ਹੈ, ਵੱਡਾ ਫਾਰਮ ਬਾਈ ਦਾ ਵੇਖਿਆ। ਕੱਟੀ ਆ ਗਈ ਮਗਰ?
ਮਗਰ ਕੱਟੀ ਆ, ਸਾਢੇ 3 ਮਹੀਨਿਆਂ ਦੀ ਮਹੀਂ ਗੱਭਣ ਆ।
ਹਾਂਜੀ।
10 ਕਿਲੋ ਦੁੱਧ ਹੈ ਝੋਟੀ।
ਠੀਕ ਹੈ ਜੀ।
ਝੋਟੀ ਵੀਰ 15-16 ਕਿਲੋ ਵਾਲੀ ਲੈਂਦਾ, ਘੱਟ ਝੋਟੀ ਨਹੀਂ ਲੈਂਦਾ, ਵੱਡੀ ਵੱਡੀ ਤੋਂ ਵੱਡੀ ਮਹੀਂ ਰੱਖਦਾ।
ਠੀਕ ਹੈ ਜੀ।
ਬਾਡੀ ਬੂਡੀ ਝੋਟੀ ਦੀ ਬਹੁਤ ਜ਼ਿਆਦਾ ਚੰਗੀ, ਨਗਰ ਝੋਟੀ ਵੱਡੀ।
ਠੀਕ ਹੈ ਜੀ। ਤੇ ਬਹੁਤ ਸੋਹਣਾ ਲੇਵਾ ਲੱਗਾ ਆ, ਵਧੀਆ ਥਣ, ਕੁਆਲਿਟੀ ਵਾਲੀ ਮੈਂਹ।
ਥਣ ਭਰ ਵੀਰ ਬਹੁਤ ਕੁਆਲਿਟੀ ਵਾਲਾ।
ਬੱਚੇ ਤੇ ਮਿਲਦੀ ਦੋਵੇਂ ਟਾਈਮ। ਜਵਾਕ ਸਮਾ ਦੀ ਇੱਕ ਨੰਬਰ ਹੋ ਗਈ।
ਹਾਂਜੀ।
ਸਾਰੀ ਝੋਟੀ ਸਾਫ਼ ਸੁਥਰੀ।
ਬੱਚੇ ਆ, ਬੱਚੇ ਹੈਗੇ, ਮਗਰ ਬੱਚੇ ਹੈ ਨਾ?
ਬੱਚਾ ਮਗਰ, ਇਹਦੇ ਮਗਰ ਕੱਟੀ।
ਕੱਟੀ ਇਹਦੀ?
ਇਹਦੀ ਮਗਰ।
ਠੀਕ, ਠੀਕ ਹੈ।
ਆਓ ਜੀ ਕੱਟੀ।
ਕੱਟੀ ਕਿਹੜੀ ਇਹਦੀ?
ਇਹ ਕੱਟੇ ਵਾਲੀ ਥਾਂ ਤੇ ਬੱਧੀ।
ਠੀਕ ਹੈ ਜੀ। ਇਹਦੀ ਕੱਟੀ ਹੈ, ਮੈਂਹ ਦੀ?
ਇਹ ਝੋਟੀ ਦੀ ਕੱਟੀ ਹੈ।
ਠੀਕ ਹੈ, ਮਗਰ ਕੱਟੀ ਹੈ।
ਮਿਲਦੀ ਦੋਵੇਂ ਟਾਈਮ।
ਠੀਕ ਹੈ, ਓਕੇ ਜੀ। ਸੋਹਣੀ ਕੱਟੀ।
ਚੈੱਕ ਪਾਸ।
Z black. ਹਾਂਜੀ।
ਜਾਇਜ਼ ਵੀਰ ਜੀ ਬਿਲਕੁਲ।
ਹਾਂਜੀ।
ਮੁੱਲ ਪਾਵਾਂਗੇ ਹਾਂ ਨਾ ਵਾਲੇ, ਜਿਹੜੀਆਂ ਮਈਆਂ ਪਹਿਲੇ ਪਹਿਲੇ ਫੋਨ ਤੇ ਹੋਣ।
ਹਾਂਜੀ।
ਜਾਇਜ਼ ਬਿਲਕੁਲ।
ਦੱਸੋ ਬਾਈ ਕੀ?
ਮੁੱਲ 85, 80, ਜੋ ਮਰਜ਼ੀ।
ਹਾਂਜੀ।
75,000 ਦੀ।
75,000 ਦੀ? 75,000। ਲਓ ਜੀ, 75,000 ਦੀ ਤੋਕੜ ਗੱਭਣ ਮੈਂਹ ਆ ਗਈ ਆ, ਮਗਰ ਕੱਟੀ ਆ, ਪੂਰੀ ਚਵਾ ਪਸਮਾ ਦੀ ਵਧੀਆ ਕੁਆਲਿਟੀ ਦੀ ਮੈਂਹ ਵੱਡੀ।
ਸਾਢੇ 3 ਮਹੀਨੇ ਗੱਭਣ, ਮਗਰ ਵੀ ਕੱਟੀ।
ਮਗਰ ਵੀ ਕੱਟੀ ਆ, ਕੱਟੀ ਵੀ ਚੰਗੀ ਸੋਹਣੀ ਸੁਨੱਖੀ ਆ।
ਝੋਟੀ ਪੂਰੀ ਟੌਪ ਦੀ।
ਠੀਕ ਹੈ ਬਾਈ ਜੀ, ਓਕੇ ਜੀ। ਅੱਗੇ ਜੀ।
ਮਹੀਂ ਵੀਰ, ਇੱਕ ਕਹਿ ਦੇਣਾ ਵੀ ਐਵੇਂ ਮਹੀਂ ਵੇਖ ਮਹੀਂ ਦੀ ਬਾਡੀ।
ਸਹੀ ਗੱਲ ਬਾਈ।
ਜਿੰਨੇ ਦੀ ਮਹੀਂ ਦੇਣੀ, ਇੰਨੇ ਦੀ ਉੱਥਾਂ ਖੜੀ।
ਦੇਖੋ ਜੀ, ਮਹੀਂ।
ਮਹੀਂ ਕੋਈ 11 ਕਿਲੋ ਦੁੱਧ ਆ।
ਪੂਰੀ
ਤੇ 5 ਮਹੀਨੇ ਦੀ ਗੱਭਣ ਆ।
ਇਹ 5 ਮਹੀਨੇ ਦੀ ਗੱਭਣ ਆ।
5 ਮਹੀਨੇ ਦੀ ਗੱਭਣ।
ਮਗਰ ਮੈਂਹ ਪੂਰੀ ਚੌੜੀ ਆ, ਬਾਡੀ ਬਹੁਤ ਸੋਹਣੀ ਮੈਂਹ ਦੀ। ਵੱਡੀ ਮੱਝ ਵਾ, ਜੰਪਲ ਚੰਗਾ ਲੱਗਾ।
ਸਿੰਗ ਤੇ ਵੀਰ ਖੋ ਖਾਲਣਾ ਵੇਖੇ।
ਹਾਂਜੀ।
17 18, 17 18 ਕਿਲੋ ਦੁੱਧ ਮਹੀਂ ਦੇ ਕੋਲ ਵੀਰਾਂ ਦਾ ਮੈਂ ਚੋਂਦਾ ਰਿਹਾ।
ਠੀਕ ਜੀ।
ਤੇ ਉਹਨਾਂ ਨੂੰ ਇਹੋ ਹੀ ਆ ਵੀ ਮੈਂਹ ਤਾਜੀ ਜਦੋਂ ਪਾਉਂਦੇ ਆ, ਹਾਂਜੀ, ਤੇ ਮਹੀਂ ਬਦਲ ਲੈਂਦੇ ਆ।
ਮਹੀਂ ਬਦਲ ਚੇਂਜ ਕਰ ਦਿੰਦੇ।
ਸਾਰਾ ਹੀ ਮਾਲ ਹੁਣ ਫੇਰ ਇੱਥੋਂ ਤਾਜ਼ਾ
ਬਹੁਤ ਵੱਡਾ ਫਾਰਮ ਹੈ ਵੀਰ ਦਾ, ਬਹੁਤ ਸੋਹਣਾ ਫਾਰਮ ਹੈ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਰੱਖੇ।
ਜਾਨਵਰ ਵੀਰ ਨਹੀਂ ਜਿਹੜੀ ਮਹੀਂ ਖੋਖਾ ਜ਼ਰੂਰ।
ਸਹੀ ਗੱਲ ਹੈ ਕਿ ਕੱਦ ਬੜਾ ਵੱਡੇ।
ਜੇ ਇਹ ਵਹਿੜ ਦੁੱਧ ਕੱਢੂ ਇੰਨਾ, ਫਿਰ ਕਿਹੜੀ ਨੇ।
ਸਹੀ ਗੱਲ ਬਾਈ ਜੀ।
ਹੁਣ 11 ਕਿਲੋ ਦੁੱਧ ਹੈ, ਪੰਜਾਂ ਦੀ ਗੱਭਣ ਆ ਮਹੀਂ।
ਠੀਕ ਹੈ ਬਾਈ।
ਸੱਜਰਾਂ ਲੇਵਾ ਲਈ ਫਿਰਦੀਆਂ ਅਜੇ ਵੀ।
ਦੁੱਧ ਬਹੁਤ ਵਧੀਆ। ਇਹਦਾ ਬੱਚਾ ਨਹੀਂ ਮਗਰ ਹੈਗਾ ਕੋਈ?
ਨਹੀਂ, ਨਹੀਂ ਵੀਰ, ਕੱਲੀ।
ਠੀਕ ਹੈ ਜੀ, ਕਾਠਾ ਵੇਖੋ ਮੈਂਹ ਦਾ ਬਹੁਤ ਸੋਹਣਾ। ਇਹਦਾ ਬੱਚਾ ਸਹੀ ਗੱਲ ਹੈ।
ਸਿੰਗਲ ਹੱਡੀ ਦੀ ਹੈ।
ਜਾਇਜ਼ ਵੀਰ ਜੀ ਬਿਲਕੁਲ।
ਦੱਸੋ ਜੀ ਕੀ ਮੁੱਲ ਇਹਦਾ ਜੀ?
ਮੁੱਲ ਕਰਨ ਨੂੰ ਇਹਦਾ ਕਰੀਏ ਭਾਵੇਂ 85, ਜੋ ਮਰਜ਼ੀ। ਮਹੀਆਂ ਦੇ ਮੁੱਲ ਉਹ ਕੀਤੇ ਆ ਵੀਰ, ਰੇਟ ਘੱਟ ਘੁੱਟ ਵਾਲੀ ਗੱਲ ਨਹੀਂ ਹੈਗੀ ਇਹ 'ਚ।
ਹਾਂਜੀ, ਹਾਂਜੀ।
ਇਹ ਵੀ 75 ਦੀ ਹਾਂ।
75,000 ਦੀ?
75।
ਜੈਸ ਨੋ ਜੀ?
ਜੈਸ ਨੋ ਵੀਰ।
ਲਓ ਜੀ, ਜਾਣ ਦੋ ਜੀ, 75,000 ਦੀ ਬਾਈ ਕਿਤੇ ਦੇ ਦਾਂਗੇ।
ਬਸ ਛੋਟ ਹੋ ਗਈ ਵੀਰ, 500 500 ਰੁਪਈਆ।
ਛੋਟ ਕਰ ਦੋਗੇ? ਚਲੋ ਜੀ, ਠੀਕ ਹੈ ਬਾਈ।
ਪਰ ਮਹੀਆਂ ਵੀ ਤਾਂ ਅਸਲ 'ਚ
ਪਰ ਮੱਝਾਂ ਵੀ ਜਿਹਨੂੰ ਕਹਿੰਦੇ ਨੇ ਜੰਮਪਲ ਬਹੁਤ ਵਧੀਆ, ਬਹੁਤ ਠੰਡੀਆਂ ਧੀਰੀਆਂ। ਸਹੀ ਗੱਲ ਹੈ ਬਾਈ ਜੀ, ਸਾਰੀਆਂ ਗਰਮੀਆਂ ਦੁੱਧ ਦੇਈ ਜਾਣਾ, ਫੇਰ ਸੂ ਪੈਣੀਆਂ ਸਿਆਲ ਨੂੰ ਤੇ ਪਹਿਲਾਂ ਪਹਿਲਾਂ।
ਦੁੱਧ ਵਾਲੀਆਂ ਵੀਰ ਕੁਆਲਿਟੀ ਦੀਆਂ ਸਿਰੇ ਦੀਆਂ ਮਹੀਆਂ।
ਸਹੀ ਗੱਲ ਹੈ, ਸਿਆਲ ਤੋਂ ਪਹਿਲਾਂ ਹੀ ਸੂ ਪੈਣੀਆਂ। ਗਾੜੀ ਵੇਖੋ, ਨਾੜ ਨੂੰ ਬਲੱਡ ਦੁੱਧ ਵਾਲੀ ਬਹੁਤ ਸੋਹਣੀ ਵਧੀਆ ਲੱਗੀ ਆ, ਕੁਆਲਿਟੀ ਵਾਲੀ ਮੈਂਹ ਆ। ਠੀਕ ਹੈ ਬਾਈ, ਚਲੋ ਜੀ, ਬੋਲ ਦਿਓ ਜੀ ਐਡਰੈਸ ਜੀ।
ਬਾਕੀ ਵੀਰ ਜੀ ਫੋਨ ਨੰਬਰ ਹੈਗਾ 8427407057।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ। ਹਾਂਜੀ। ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਮੈਂ ਤੁਹਾਨੂੰ ਦੱਸਿਆ ਵੀ ਦੋ ਚਾਰ, ਦੋ ਚਾਰ ਰੋਜ਼ ਤੁਰੇ ਹੀ ਆਉਂਦੇ ਆ।
ਠੀਕ ਹੈ ਬਾਈ ਜੀ।
ਟੌਪ ਕੁਆਲਿਟੀ ਵਾਲੇ।
ਹਾਂਜੀ।
ਨਹੀਂ ਵੀਰ, ਹੁਣ ਆਪ ਬਾਹਰ ਪੈਸੇ ਚੁੱਕ ਕੇ ਕਹਿ ਦਈਏ ਨਾ ਵੀ ਅੱਜ ਲਿਆ ਕੇ 10-10 ਹਜ਼ਾਰ ਮਹੀਆਂ ਦੇ ਵਿੱਚ ਨਫਾ ਆ, ਜੇ ਅੱਜ ਅਸੀਂ 85 85 ਮਹੀਂ ਪਾਈਏ, ਫਿਰ ਵੀ ਵਿਕਦੀਆਂ ਆ।
ਹਾਂਜੀ, ਹਾਂਜੀ, ਸਹੀ ਗੱਲ ਜੀ।
ਪਰ ਜੇ ਪਿੱਛੋਂ ਪਰਦੇ ਨਾਲ ਆਈਆਂ ਤੇ ਭਾਅ ਨਾ ਜਾਇਜ਼ ਦੇਵਾਂਗੇ।
ਠੀਕ ਹੈ ਬਾਈ ਜੀ।
ਤੇ ਜਿਹੜਾ ਕੋਈ ਵੀਰ ਭਰਾ ਘਰ ਵਾਲਾ ਵੀ ਲਵੇ, ਜੇ ਮਾੜਾ ਮਾੜਾ ਜੇ ਮੰਨ ਲਾ ਵੀ ਤੇ ਖੋਖ ਦੀ ਗੱਲ ਆ, ਹਾਂਜੀ। ਓਨੀਆਂ ਓਨੀਆਂ ਮਹੀਆਂ ਵੀ 10-10 ਹਜ਼ਾਰ ਸੁੱਟ ਕੇ ਪਾਈ।
ਠੀਕ ਹੈ ਬਾਈ ਜੀ।
ਜਿਹੜੀ ਗੱਲ।
ਚਲੋ ਜੀ, ਧੰਨਵਾਦ ਬਾਈ, ਸਤਿ ਸ੍ਰੀ ਅਕਾਲ।